ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਇਸ ਵੇਲੇ ਅਸੀਂ ਸੁਲਤਾਨਪੁਰ ਲੋਧੀ 'ਚ ਖੜੇ ਹਾਂ। ਮੇਰੇ ਖੱਬੇ ਹੱਥ ਦਿਖਾਇਓ ਗਗਨ, ਦਰਿਆ ਇੰਨੀ ਸਪੀਡ ਤੇ ਆ, ਤੁਸੀਂ ਦੇਖ ਕੇ ਆਪ ਹੈਰਾਨ ਰਹੋਗੇ। ਟੋਏ ਪੈ ਜਾਂਦੇ ਆ, ਜਦੋਂ ਟੋਏ ਪੈਂਦੇ ਆ ਨਾ, ਫਿਰ ਜਿੰਨੀ ਡੂੰਘਾਈ 'ਚ ਜਾਂਦਾ ਉਵੇਂ ਹੀ ਅੱਪ ਆਉਂਦਾਗਾ। ਤੇ ਲੋਕ ਲਗਾਤਾਰ ਇੱਥੇ ਬੰਨ੍ਹ ਲਾ ਰਹੇ ਆ। ਨਾਲ ਨੇ ਰਾਣਾ ਇੰਦਰ ਤੇ ਰਾਣਾ ਗੁਰਜੀਤ, ਅੱਜ ਇੱਥੇ ਪਹੁੰਚੇ ਹੋਏ ਆ। ਕਿਹੜੇ ਪਿੰਡ ਖੜੇ ਆ ਪਹਿਲਾਂ ਤਾਂ ਆਪਾਂ?
ਆਪਾਂ ਬਾਜੇ ਤੋਂ ਥੱਲੇ ਤੇ ਖਿਜਰਪੁਰ ਪਿੰਡ ਦੇ ਵਿੱਚ ਖੜੇ ਆ।
ਠੀਕ ਹੈ ਜੀ।
ਔਰ ਇਹ ਬੰਨ੍ਹ ਨਾ ਬਹੁਤ ਪਿਆਰ ਨਾਲ 8 ਕਿਲੋਮੀਟਰ ਦਾ ਬੰਨ੍ਹਿਆ ਸੀ। 3 ਸਾਲ ਲੱਗ ਗਏ।
ਠੀਕ ਆ।
23 ਤੋਂ ਚਾਲੂ ਹੋਏ, 24, 25, ਪਹਿਲਾਂ 5 ਫੁੱਟ ਦਾ ਬੰਨ੍ਹਿਆ, ਫਿਰ ਪਾਣੀ ਉੱਪਰ ਆਇਆ, ਇਸ ਵਾਰ 6 ਦਾ ਕਰ ਦਿੱਤਾ, 7 ਦਾ ਕਰ ਦਿੱਤਾ, 15 ਫੁੱਟ ਤੇ ਲੈ ਆਏ ਸੀ ਕਰਦੇ ਕਰਦੇ। ਇਹ ਸਾਰੀ ਹਿੰਮਤ ਇਹ ਲੋਕਲ ਬੰਦਿਆਂ ਦੀ ਆ ਤੇ ਇਹਨਾਂ ਦੀ ਬੜੀ ਮਿਹਨਤ ਰਹੀ। ਔਰ ਇਹ ਬੰਨ੍ਹ ਅਸੀਂ ਸੋਚਦੇ ਸੀ ਇਹ ਬੰਨ੍ਹ ਨਹੀਂ ਟੁੱਟ ਸਕਦਾ, ਲੇਕਿਨ ਖਵਾਜਾ ਪੀਰ ਦੇ ਅੱਗੇ ਕਿਹਦਾ ਜ਼ੋਰ ਆ, ਅਰਦਾਸਾਂ ਬਾਬੇ ਕੋਲ ਆ। ਔਰ ਮੈਨੂੰ ਤਾਂ ਇਹ ਲੱਗਦਾ ਕਿ ਸਵੇਰ ਦੇ, ਕੱਲ੍ਹ ਰਾਤ ਦੇ ਸਹੀ ਮਾਇਨੇ 'ਚ ਇਹ ਬੰਨ੍ਹ ਖਤਰੇ 'ਚ ਆ। ਔਰ ਕੁਦਰਤੀ ਤੌਰ ਤੇ ਇੱਥੇ ਸਾਨੂੰ ਇਹ ਸੀਗਾ ਕਿ ਇਸ ਬੰਨ੍ਹ ਨੂੰ ਹੋਣਾ ਕੁਝ ਨਹੀਂ, ਤੇ ਮਸ਼ੀਨ ਇੱਕ ਸੀਗੀ ਇੱਥੇ, ਦੋ ਸੱਜੇ ਖੱਬੇ। ਹੁਣ ਸਵੇਰ ਦੀਆਂ ਤੁਰੀਆਂ ਮਸ਼ੀਨਾਂ, ਤੁਰਦੇ ਤੁਰਦੇ ਇੱਕ ਦੁਪਹਿਰੇ ਆਈ ਆ, ਇੱਕ ਹੁਣ ਸ਼ਾਮੀ 4 ਵਜੇ ਆਈ ਆ।
ਇਹ ਤਾਂ ਕਹਿੰਦੇ ਇੱਥੇ ਬਾਈ ਕਿਹੜੇ ਸੀਗੇ, ਉਹ ਕਹਿੰਦੇ ਅਸੀਂ ਤਾਂ ਹੌਸਲਾ ਢਾਹ ਚੱਲੇ ਸੀ ਘੰਟਾ ਪਹਿਲਾਂ, ਤੇ ਪਰ ਚੀਜ਼ਾਂ ਇਹੋ ਜਿਹੀਆਂ ਫਿਰ ਜਿਵੇਂ ਮਸ਼ੀਨ ਆ ਗਈ, ਸਾਰਾ ਕੁਝ ਲਾ ਕੇ ਹੁਣ ਬੰਨ੍ਹ, ਜਿਵੇਂ JCB ਵੀ ਗਗਨ ਤੁਹਾਨੂੰ ਦਿਖਾ ਰਿਹਾ, ਦੋ JCB ਲਗਾਤਾਰ ਇੱਥੇ ਸਮਾਨ ਮਿੱਟੀ ਥੱਲੋਂ ਚੱਕ ਚੱਕ ਕੇ ਰੱਖ ਰਹੀਆਂ, ਸਿਰਫ ਐਸੇ ਕਰਕੇ ਕਿ ਲਗਭਗ 4500 ਕਿੱਲਾ ਜਿਹੜੀ ਜ਼ਮੀਨ ਆ ਉਹ ਬਚ ਜੇ। ਪਰ ਇੰਨਾ ਜਦੋਂ ਬੰਨ੍ਹ ਉੱਤੇ ਮੈਂ ਵੀ ਆਇਆ, ਆ ਕੇ ਗਿਆ ਇੱਥੇ, ਬੰਨ੍ਹ ਦੇਖਣ ਨੂੰ ਬਹੁਤ ਮਜ਼ਬੂਤ ਲੱਗਦਾ ਸੀਗਾ, ਪਾਣੀ ਘਟ ਰਿਹਾ।
ਪਾਣੀ ਦੇ ਅੱਗੇ ਜ਼ੋਰ ਨਹੀਂ। ਦੇਖੋ, ਜਦੋਂ ਪਾਣੀ ਉਸ ਕੋਨੇ ਤੋਂ ਸੀਧ ਲਏਗਾ ਤੇ ਇਸ ਬੰਨੇ ਆ ਜਾਏਗਾ। ਇੱਥੇ ਟੱਕਰ ਅਗਰ ਸਪਰਿਆ ਤੇ ਦੂਜੇ ਬੰਨੇ ਜਾ ਕੇ ਮਾਰ ਕਰੇਗਾ। ਇਹ ਪਾਣੀ ਦਾ ਆਪਣਾ ਹਿਸਾਬ ਆ ਤੇ ਖਵਾਜਾ ਪੀਰ ਦੀ ਮਰਜ਼ੀ ਆ। ਹੁਣ ਪਾਣੀ ਘਟੇਗਾ ਤੇ ਖੋਰਾ ਲੱਗੇਗਾ। ਜਦੋਂ ਦਰਿਆ ਚੜ੍ਹਦੇ ਆ, ਉਦੋਂ ਜ਼ਮੀਨ ਦੀ ਕਟਾਈ ਨਹੀਂ ਹੁੰਦੀ। ਜ਼ਮੀਨ ਉਦੋਂ ਵੱਢਦੀ ਹੈ ਦਰਿਆ ਜਦੋਂ ਪਾਣੀ ਦਾ ਲੈਵਲ ਥੱਲੇ ਜਾਂਦਾ, ਤੇਜ਼ ਹੋ ਜਾਂਦਾ। ਤੇ ਪਹਿਲਾਂ ਤਾਂ ਡਾਟ ਲੱਗ ਕੇ ਸਲੋ ਹੋ ਜਾਂਦਾ, ਹੁਣ ਤੇਜ਼ੀ ਵਧੀ ਜਾਣੀ ਆ, ਉਹਨੇ ਜ਼ਮੀਨ ਵੱਢਣੀ ਆ। ਇਹ ਪਤਾ ਨਹੀਂ ਉਧਰ ਦੀ ਵੱਢਣੀ, ਇੱਧਰ ਦੀ ਵੱਢਣੀ ਆ, ਜਾਂ ਦੋਨਾਂ ਦੇ ਦਇਆ ਵੀ ਕਰ ਸਕਦਾ।
ਪਰ ਪਰਲਾ ਪਾਸਾ ਉਹ ਕਹਿੰਦੇ ਉੱਚਾ ਹੈ ਥੋੜਾ ਜਿਹਾ।
ਉਹ ਸਾਡੇ ਨਾਲੋਂ ਉੱਚਾ, ਹਮੇਸ਼ਾ ਪਾਣੀ ਉਧਰੋਂ ਇੱਧਰ ਨੂੰ ਵਗਦਾ।
ਠੀਕ ਆ।
ਤੇ ਸਾਡਾ ਇਹ ਇਲਾਕਾ ਡਿਸਐਡਵਾਂਟੇਜ 'ਚ ਹੈ। ਚਲੋ ਕੁਦਰਤੀ ਬਣਤਰ ਹੈ, ਜੋ ਬਾਹਰ ਮਾਲਕ ਨੂੰ ਮਨਜ਼ੂਰ, ਲੇਕਿਨ ਹੌਸਲਾ ਬਹੁਤ ਕੀਤਾ ਇਹਨਾਂ ਲੋਕਾਂ ਨੇ, ਬਹੁਤ ਕੀਤਾ ਔਰ ਮਾਲਕ ਕਿਰਪਾ ਕਰੇ। ਆ ਤੁਹਾਡੇ ਸਾਹਮਣੇ ਵੇਖ ਲਓ, ਇਹ ਕਰੀਬ ਕਰੀਬ 150 200-250 ਫੁੱਟ ਦਾ ਪਹਾੜ ਆ। ਇਹ ਪਹਾੜ ਨਹੀਂ ਹਲੇ ਕਹਿ ਸਕਦੇ, ਇਹ ਥੱਲੇ ਨੂੰ ਧੱਸ ਰਿਹਾ।
ਕੈਮਰਾ ਘੁਮਾ ਕੇ ਥੱਲੇ ਨੂੰ ਵੀ ਦਿਖਾਇਓ ਸਾਰਿਆਂ ਦੇ ਵੀ ਜਿੰਨੇ ਵੀ ਇੱਥੇ ਲੋਕ ਖੜੇ ਆ, ਕਿੰਨਾ ਮੁਸ਼ਕਲ ਆ। ਇੱਥੇ ਬੰਦੇ ਧੱਸ ਰਹੇ ਆ ਥੱਲੇ। ਜੇ ਤੁਸੀਂ ਇੱਥੇ ਜ਼ਿਆਦਾ ਦੇਰ ਖੜੇ ਰਹੋ ਨਾ, ਕਈ ਤਾਂ ਇਹੋ ਜਿਹੀਆਂ ਥਾਵਾਂ ਤੁਸੀਂ ਥੱਲੇ ਨੂੰ ਤੁਰ ਜਾਂਦੇ ਹੋ। ਉਹਦੇ ਬਾਵਜੂਦ ਵੀ ਆ ਮੈਨੂੰ ਵੀ ਆ ਭਰਾ ਨੇ ਖਿੱਚ ਕੇ ਕੱਢਿਆ ਇੱਥੋਂ। ਤਾਂ ਉਹਦੇ ਬਾਵਜੂਦ ਵੀ ਲੋਕਾਂ 'ਚ ਤੇ ਸਾਰਿਆਂ ਤੋਂ ਮਿਲ ਕੇ ਇੱਕ ਹੌਸਲਾ ਦੇਖ ਲਓ ਕਿ ਫਿਰ ਵੀ ਸਾਰਿਆਂ ਨੇ ਲਗਾਤਾਰ ਕੋਸ਼ਿਸ਼ ਕਰ ਕਰਕੇ ਬੰਨ ਜੇ ਇਸ ਹਿਸਾਬ ਨਾਲ ਚੱਲੀ ਗਏ, ਇਹ ਕਿੰਨੇ ਕੁ ਵਜੇ ਤੱਕ ਖੜ ਜਾਣਾ?
ਦੇਖੋ, ਇੱਕ ਮਸ਼ੀਨ ਹੋਰ ਆ ਰਹੀ ਆ। ਪਹਿਲਾਂ ਬੰਨ ਦੇ ਉੱਤੇ ਇੱਥੇ ਮਿੱਟੀ ਪਾਵਾਂਗੇ। ਜਦੋਂ ਸਾਨੂੰ ਤਸੱਲੀ ਹੋ ਗਈ ਕਿ ਰੁਕ ਗਿਆ, ਫਿਰ ਨਾ ਉਹ ਜਿੱਥੇ ਮੋਟਰਸਾਈਕਲ ਖੜੀ ਆ ਉਹ ਦੇਖੋ, ਉੱਥੋਂ ਇੱਥੋਂ ਕਰੀਬ ਕਰੀਬ 100-150 ਫੁੱਟ ਦੇ ਉੱਤੇ ਐਦਾਂ ਬੰਨ੍ਹਦੇ ਬੰਨ੍ਹਦੇ ਦਰਿਆ ਤੋਂ ਐਦੋਂ ਉੱਚਾ ਨਹੀਂ ਅਸੀਂ ਕਰਨਾ, 4-5 ਫੁੱਟ ਉੱਚੀ ਬੰਨਾਂਗੇ ਤੇ ਬੰਨ੍ਹਦੇ ਬੰਨ੍ਹਦੇ ਉਹ ਸਾਹਮਣੇ ਜਿੱਥੇ ਤੰਬੂ ਲੱਗਾ ਉੱਥੇ ਤਾਈਂ ਅਸੀਂ ਇਹਨੂੰ 5 ਫੁੱਟ ਚੌੜਾ, 8-10 ਫੁੱਟ ਥੱਲੇ ਚੌੜਾ, 5 ਫੁੱਟ ਉੱਚਾ, ਇਹ ਬੰਨ੍ਹਦੇ ਬੰਨ੍ਹਦੇ ਲੈ ਜਾਵਾਂਗੇ।
ਹਾਂ,
ਮਸ਼ੀਨਾਂ ਜੇ ਲੱਗ ਗਈਆਂ ਤਾਂ 3 ਘੰਟੇ ਹੀ ਬੰਨ੍ਹ ਦੇਣਾ ਉਹਨਾਂ ਨੇ।
ਠੀਕ
ਮੰਨ ਲਓ ਕੋਈ 19 21 ਇੱਧਰ ਹੋ ਵੀ ਜਾਂਦੀ ਆ ਤੇ ਉਹ ਐਡਵਾਂਸ ਬੰਦ ਹੋ ਜਾਊਗਾ।
ਠੀਕ ਆ,
ਬੈਕਅਪ ਉੱਥੇ, ਮਤਲਬ ਇੱਥੋਂ ਦਾ ਰੁਕਿਆ ਪਾਣੀ, ਫਿਰ ਅਸੀਂ ਉੱਥੇ ਰੋਕਣ ਦੀ ਕੋਸ਼ਿਸ਼ ਕਰਨੀ ਆ, ਬਾਕੀ ਮਾਲਕ ਨੂੰ ਪਤਾ।
ਠੀਕ ਆ। ਹੁਣ ਚਲੋ ਇਹ ਵਕਤ ਤਾਂ ਹੈ ਨਹੀਂ, 2 ਜੇਸੀਬੀ ਮਸ਼ੀਨਾਂ ਤੁਸੀਂ ਤਾਂ ਭੇਜਤੀਆਂ, 3, ਤੇ ਸਰਕਾਰ ਨੇ ਕੁਝ ਭੇਜਿਆ ਕਿ ਇਕੱਲਾ
ਚਲੋ ਅੱਜ ਗੱਲ ਆ, ਕਰਨ ਵਾਲਾ ਤਾਂ ਬਹੁਤ ਕੁਛ ਆ। ਪ੍ਰਧਾਨ ਮੰਤਰੀ ਜੀ ਵੀ ਆ ਰਹੇ ਆ, ਇੱਥੇ ਤਾਂ ਨਹੀਂ ਲੇਕਿਨ ਪੰਜਾਬ 'ਚ ਆ ਰਹੇ ਆ ਸੁਣਿਆ, ਤੇ ਦੇਖਦੇ ਆ ਕੀ ਦੇ ਕੇ ਜਾਂਦੇ ਆ।
ਇੱਥੇ ਆ ਰਹੇ ਆ? ਹਾਂ, ਲੋਕ ਤਾਂ ਅੱਜ ਮਰਦੇ ਆ ਨਾ।
ਅੱਜ ਕਿਸੇ ਨੇ ਨਹੀਂ ਬਾਂਹ ਸਾਡੀ ਫੜਨੀ, ਸਾਨੂੰ ਵੀ ਪਤਾ। ਅੱਜ ਤਾਂ ਅਸੀਂ ਲੜਾਈ ਆਪਣੀ ਆਪ ਲੜਨੀ ਆ। ਔਰ ਇਹ ਯੋਧੇ ਆ ਯਾਰ, ਇਹ ਹਿੰਮਤ ਕਰਨ ਵਾਲੇ ਹੈ ਹੀ ਨਹੀਂ, ਇਹ ਹਿੰਮਤ ਕਰਨ ਵਾਲੇ ਹੈ ਹੀ ਨਹੀਂ।
ਆ ਜਾਓ, ਆ ਵੀਰੇ ਨੂੰ ਥੋੜਾ ਲਿਆਓ ਉਰੇ। ਮੈਂ ਉਹ ਲਾਈਵ ਦੇ ਵਿੱਚ ਵੀ ਤੁਹਾਨੂੰ ਦੱਸਿਆ, ਜੇ ਤੁਸੀਂ ਨਹੀਂ ਦੇਖਿਆ ਦੁਬਾਰੇ ਬਾਈ ਨੂੰ ਇਸ 'ਚ ਵੀ ਪੁੱਛਦਾ, ਕਦੋਂ ਦੇ ਲੱਗੇ ਹੋ ਬਾਈ?
ਬਾਈ ਅਸੀਂ ਤਾਂ ਸਵੇਰੇ ਭਾਈ ਹੁਣਾਂ ਨੇ, ਰਾਣਾ ਜੀ ਨੇ ਸਾਨੂੰ ਕਾਲ ਕੀਤੀ ਸੀ ਤੇ ਸਾਡਾ ਇੱਥੋਂ ਪਿੰਡ ਹੈਗਾ 10 ਕਿਲੋਮੀਟਰ ਪਿੱਛੇ, ਤੇ ਉਦੋਂ ਫਿਰ ਅਸੀਂ ਸਾਰੇ ਜਿੰਨੇ ਸਾਡੀ ਟੀਮ ਹੈਗੀ ਯੂਥ ਦੀ, ਸਾਰੇ ਇਕੱਠੇ ਹੋ ਕੇ ਫਿਰ ਇੱਥੇ ਪਹੁੰਚੇ ਆ।
ਠੀਕ ਆ, ਠੀਕ ਆ,
ਕੱਲ ਵੀ ਸਾਨੂੰ ਵੀਡੀਓ ਗਈਆਂ ਸੀ ਵੀ ਇੱਥੋਂ ਢਾਹ ਲੱਗਣੀ ਸ਼ੁਰੂ ਹੋ ਗਈ ਆ, ਤੇ ਸਵੇਰੇ ਫਿਰ ਕਾਲ ਆਉਂਦੇ ਹੀ ਅਸੀਂ ਸਾਰੇ ਇੱਥੋਂ ਇਕੱਠੇ ਹੋ ਕੇ ਆ ਗਏ ਆ।
ਠੀਕ ਆ,
ਤੇ ਉਦੋਂ ਇੱਕ ਵਾਰੀ ਵਿਚਾਰੇ ਹੌਸਲਾ ਛੱਡ ਗਏ ਜਿੰਨੇ ਵੀ ਇੱਥੇ ਲੱਗੇ ਸੀ ਨਾ।
ਠੀਕ ਆ।
ਫਿਰ ਚਲੋ ਰਾਣਾ ਜੀ ਆ ਗਏ, ਬਾਕੀ ਮੁਲਕ ਪਾਸਿਓਂ ਬਹੁਤ ਪਿੰਡਾਂ ਦਾ ਆ ਗਿਆ, ਫਿਰ ਦੁਬਾਰਾ ਹੌਸਲਾ ਕਰਕੇ ਫਿਰ ਸ਼ੁਰੂ ਹੋਏ ਆ। ਤੇ ਬਾਕੀ ਛੇਤੀ ਨਹੀਂ ਜਾਣ ਦਿੰਦੇ, ਹਾਂ, ਜਿੰਨਾ ਚਿਰ ਵਾਹ ਲੱਗਦੀ ਓਨਾ ਚਿਰ ਨਹੀਂ ਜਾਣ ਦਿੰਦੇ।
ਕੋਈ ਹੋਰ ਵੀ ਆਇਆ ਇੱਥੇ ਬਾਈ?
ਕੋਈ ਨਹੀਂ ਬੋਲਿਆ ਜੀ ਇੱਥੇ, ਰਾਣਾ ਜੀ ਤੋਂ ਸਿਵਾਏ ਹੋਰ ਕੋਈ ਨਹੀਂ ਆਇਆ ਇੱਥੇ।
ਮੈਂ ਇਹ ਗੱਲ ਕੱਲੀ ਵੀਡੀਓ 'ਚ ਨਹੀਂ, ਆਪ ਭੇਜ ਦਿਓ ਕਿਸੇ ਨੂੰ ਇੱਥੇ, ਜਿਹੜਾ ਵੀ ਤੁਹਾਡਾ ਜਦੋਂ ਵੀਡੀਓ ਚੱਲੇ ਆ, ਲੋਕ ਜਿੰਨੇ ਖੜੇ ਹੋਣਗੇ ਇਹਨਾਂ ਤੋਂ ਪੁੱਛ ਲਿਓ। ਠੀਕ ਆ, ਨੇੜੇ ਆ ਜਾਓ ਥੋੜਾ ਜਿਹਾ ਜੀ, ਮੇਰੇ ਲਈ, ਮੈਂ ਇੱਧਰ ਨੂੰ ਜਾਊਂਗਾ, ਮੈਂ ਖੁੱਭ ਗਿਆ।
45-46 ਦਿਨ ਹੋ ਗਏ, ਕੋਈ ਨਹੀਂ ਆਇਆ ਹੋਰ ਇੱਥੇ ਰਾਣਾ ਸਾਹਿਬ ਉਹਨਾਂ ਤੋਂ ਬਿਨਾਂ ਕੋਈ ਨਹੀਂ।
ਭਾਜੀ ਹੋਰ ਤਾਂ ਪਤਾ ਨਹੀਂ, ਇਹ ਰੁੜਨ ਦੀ ਵਜ੍ਹਾ ਜਿਹੜੀ ਹੈ ਨਾ, ਰੇਤਾ ਕੱਢਣ ਜ਼ਰੂਰ ਆਉਂਦੇ ਰਹੇ ਇੱਥੋਂ, ਨਜਾਇਜ਼ ਰੇਤਾ ਇੱਥੋਂ ਮਾਈਨਿੰਗ ਚੱਲਦੀ ਰਹੀ ਪਹਿਲਾਂ, ਅੱਜ ਤੋਂ ਪਹਿਲਾਂ ਇੱਥੋਂ ਟਿੱਪਰ ਭਰ ਭਰ ਗਏ ਆ। ਜਿਹੜਾ ਡੂੰਘਾ ਹੋਇਆ ਨਾ ਲਾਗੇ, ਜਿਹੜੀ ਢਾਹ ਲੱਗੀ ਆ, ਇਹ ਰੇਤਾ ਨਿਕਲਣ ਦੇ ਕਾਰਨ ਲੱਗੀ ਆ, ਇਹ ਉਦਾਂ ਨਹੀਂ ਕੋਈ ਹੋਇਆ ਕੰਮ।
ਪਰ ਇੱਥੇ ਤਾਂ ਖੇਤ ਸੀਗੇ ਕਿ ਇੱਥੇ ਖੇਤ ਕਈ ਥਾਵਾਂ ਤੇ ਨਹੀਂ ਵੀ?
ਸਭ ਕੁਝ ਚੱਲਦਾ ਜੀ ਖੇਤ।
2 ਕਿੱਲੇ ਪਿੱਛੇ ਸੀ ਦਰਿਆ ਤੇ ਰਾਤ ਰਾਤ ਕੱਲ ਬਹੁਤ ਵੱਢਿਆ ਦਰਿਆ ਨੇ, ਸਾਰਾ ਵੱਢ ਕੇ ਲੈ ਗਿਆ ਜੀ।
ਅੱਛਾ,
ਰਾਤ 10 ਵਜੇ ਦੇ ਇੱਥੇ ਲੱਗੇ ਹੋਏ ਆ ਜੀ, ਰਾਤ ਵੀ ਇੱਥੇ, ਮੀਂਹ ਵੀ ਇੱਥੇ, ਸਵੇਰੇ ਵੀ, ਅੱਜ 2:30 3 ਵਜੇ ਬਹੁਤ ਮੀਂਹ ਰਾਤ ਆਇਆ ਜੀ, ਬਹੁਤ ਮੀਂਹ ਚੱਲ ਰਿਹਾ।
ਤੜਕੇ ਤਾਂ ਮੀਂਹ ਬਹੁਤ ਆਇਆ ਬਾਈ।
ਬਹੁਤ ਬਾਰਿਸ਼ ਹੋਈ ਹੈ, ਬਾਰਿਸ਼ ਨਾਲ ਜ਼ਿਆਦਾ ਕੰਮ ਖਰਾਬ ਹੋਇਆ।
ਕੁਛ ਬਾਈ ਇੰਦਰਵੀਰ, ਕਿਉਂਕਿ ਤੁਸੀਂ ਵੀ ਇੱਥੇ ਹੋ, ਸਾਰਾ ਦੇਖੀ ਜਾਂਦੇ ਹੋ, ਕੀ ਲੱਗਦਾਗਾ ਇਹ ਇਸ ਹਿਸਾਬ ਨਾਲ ਤਾਂ ਅੱਗੇ ਤੱਕ ਜੇ ਦਰਿਆ ਦਾ ਵਹਾਅ ਕਈ ਥਾਵਾਂ ਅਨਸੇਫ ਹੋ ਚੁੱਕੀਆਂ ਹੋਣੀਆਂ?
ਦੇਖੋ, ਜਦੋਂ ਵੀ ਦਰਿਆ ਖਾਲੀ ਹੁੰਦਾ ਨਾ ਤੇ ਪਾਣੀ ਦੀ ਵੈਲੋਸਿਟੀ ਵੱਧਦੀ ਆ, ਤੇ ਜਦੋਂ ਪਾਣੀ ਦੀ ਵੈਲੋਸਿਟੀ ਵੱਧਦੀ ਆ ਤੇ ਫਿਰ ਉਹ ਥੱਲਿਓਂ ਪੈਰ ਕੱਟਦਾ। ਉਹੀ ਚੀਜ਼ ਸਾਡੇ ਨਾਲ ਹੋ ਰਹੀ ਆ ਅੱਜ। ਸੋਚਿਆ ਨਹੀਂ ਸੀ ਵੀ ਇਹ ਬੰਨ ਨੂੰ ਇਸ ਤਰੀਕੇ ਨਾਲ ਵੀ ਦੇਖਾਂਗੇ। ਅਸੀਂ ਤੇ ਪਰਸੋਂ ਹੀ ਸੋਚਿਆ ਸੀ ਵੀ ਮਾਲਕ ਦੀ ਕਿਰਪਾ ਹੋਈ ਹੈ, 2.25 ਲੱਖ ਕਿਊਸਿਕ ਪਾਣੀ ਇਸ ਬੰਨ ਨੇ ਝੱਲਿਆ ਤੇ ਅੱਜ ਲੱਖ ਕਿਊਸਿਕ ਹੀ ਰਹਿ ਗਿਆ। ਅਸੀਂ ਸੋਚਿਆ ਸੀ ਕਿ ਵੀ ਬਚਾਅ ਹੋ ਗਿਆ ਸਾਡਾ, ਪਰ ਕੱਲ ਰਾਤ ਤੋਂ ਇਹ ਵੱਢਣਾ ਚਾਲੂ ਹੋਇਆ। ਪਰ ਇਲਾਕੇ ਦੇ ਸਮੂਹ ਸੰਗਤ ਸਾਡੀ ਹਾਰਦੀ ਨਹੀਂ ਤੇ ਗੁਰੂ ਅਮਰਦਾਸ ਜੀ ਦਾ ਸਥਾਨ ਜੇ ਤੁਸੀਂ ਵੇਖੋ ਨਾ, ਉਹ ਰਿਹਾ ਸਾਹਮਣੇ ਸਥਾਨ ਗੁਰੂ ਅਮਰਦਾਸ ਜੀ ਦਾ,
ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ, ਹਾਂਜੀ ਹਾਂ।
ਗੋਇੰਦਵਾਲ ਸਾਹਿਬ। ਤੇ ਇਸ ਬੰਨ ਦਾ ਨਾਂ ਵੀ ਗੁਰੂ ਅਮਰਦਾਸ ਐਡਵਾਂਸ ਬੰਨ ਰੱਖਿਆ ਸਮੂਹ ਸੰਗਤ ਨੇ। ਤੇ ਮਾਲਕ ਅੱਗੇ ਅਰਦਾਸ ਆ, ਸਵੇਰ ਤੋਂ ਗੁਰੂ ਸਾਹਿਬ ਨੇ ਸਾਡੀ ਬਾਂਹ ਫੜੀ ਆ, ਤਾਂ ਹੀ ਅਸੀਂ ਇਹ ਬਚੇ ਆ। ਨਹੀਂ ਇੱਕ ਵਾਰ ਤੇ ਕੰਮ ਬਹੁਤ ਕੰਡੇ ਕੰਡੇ ਆ ਗਿਆ ਸੀ, ਪਰ ਲੋਕ ਹਾਰ ਨਹੀਂ ਮੰਨਦੇ।
ਕਿੰਨੇ ਕੁ ਫੁੱਟ ਰਹਿ ਗਿਆ ਸੀ ਮੰਨ ਲਓ ਇਹ ਚੌੜਾ ਹੁਣ ਜਿਵੇਂ ਆਪਾਂ
ਇੰਚਾਂ ਦੇ ਹਿਸਾਬ ਨਾਲ ਰਹਿ ਗਿਆ ਸੀ, ਇੰਚ ਰਹਿ ਗਿਆ ਸੀ, ਫੁੱਟ ਨਹੀਂ ਜੀ, ਇੰਚਾਂ ਦੇ ਹਿਸਾਬ ਨਾਲ।
ਬਿਲਕੁਲ ਖਤਮ ਢਹਿ ਗਿਆ ਸੀਗਾ।
ਵੱਟ ਜਿੰਨਾ ਹੀ ਰਹਿ ਗਿਆ ਸੀ ਜੀ, ਵੱਟ ਜਿੰਨਾ ਹੀ।
ਜਦੋਂ 2:30 ਵਜੇ ਨਾ ਬਿਲਕੁਲ ਨਹੀਂ ਇੱਥੇ ਲੱਗੇ ਸੀ ਮਿੱਟੀ ਲਾਉਣ, ਪਰ ਅਸੀਂ ਛੱਡ ਕੇ ਵਿੱਚ ਚਲੇ ਗਏ, ਮਸ਼ੀਨ ਕੱਢਣੀ ਵੀ ਔਖੀ ਹੋ ਗਈ ਸੀ ਸਾਨੂੰ। ਫਿਰ ਰਾਣਾ ਸਾਹਿਬ ਆਏ ਤੇ ਨਾਲ ਸੰਗਤ ਆ ਗਈ ਤੇ ਇੰਨੇ ਨਾਲ ਹੌਸਲਾ ਵੱਧ ਗਿਆ, ਫਿਰ ਦੁਬਾਰਾ ਚੱਲ ਗਿਆ।
ਬਾਅਦ ਚ ਆਏ ਤੇ ਫਿਰ ਹੌਸਲਾ ਵਧ ਗਿਆ, ਫਿਰ ਕੰਮ ਸ਼ੁਰੂ ਹੋ ਗਿਆ, ਫਿਰ ਸਟਾਰਟ।
ਇੱਕ ਵਾਰੀ ਤਾਂ ਲੋਕ ਸਾਰੇ ਇੱਥੋਂ ਜਾ ਗਿਣਤੀ ਦੇ 5-7 ਬੰਦੇ ਰਹਿ ਗਏ ਸੀ।
ਮਸ਼ੀਨ ਵੀ ਵਾਪਸ ਹੋ ਗਈ ਇਹਨਾਂ ਨੇ, ਫਿਰ ਬੁਲਾਈ ਵਾਪਸ।
ਹੁਣ ਸਾਡੀ ਸਟ੍ਰੈਟਜੀ ਹੈ ਵੀ ਇਹ ਰਾਤ ਰਾਤ 'ਚ ਇਹਨੂੰ ਤਕੜਾ ਕਰ ਲਈਏ ਹੋਰ 2 ਘੰਟੇ ਲਾ ਕੇ, ਉਹਦੇ ਤੋਂ ਬਾਅਦ ਪਿੱਛੇ ਅਸੀਂ ਨਵਾਂ ਬੰਨ ਬੰਨ੍ਹ ਦੇਣਾ ਰਾਤ ਰਾਤ ਦੇ ਵਿੱਚ।
ਆ ਕਿਸੇ ਦੀ ਝੋਨਾ ਇੱਥੇ ਲੱਗਿਆ ਵਾ ਸੀ ਜਿਹਦੇ ਚੋਂ ਆਪਾਂ
ਜੇ ਤੁਸੀਂ ਵੇਖੋ ਉਹ ਨਿਸ਼ਾਨੀ ਲਾਈ, ਕੱਟੇ ਲੱਗੇ ਨਾ ਜੀ, ਉਹ ਹਰਾ ਕੱਟਾ ਮੋਟਰਸਾਈਕਲਾਂ ਤੋਂ ਚਾਲੂ ਹੋਣਾ, ਅਗਲਾ ਕੱਟਾ ਉਹ ਲੱਗਿਆ, ਉਹ ਲਾਈਨ ਲੱਗੀ ਹੋਣਾ, ਮਸ਼ੀਨ ਜਿਹੜੀ ਚੱਲੀ ਆ ਇਹ ਬੰਨ ਨੂੰ ਬਣਾਉਣ ਚੱਲੀ ਆ। ਸੋ ਮਾਲਕ ਅੱਗੇ ਅਰਦਾਸ ਆ।
ਆਪਾਂ ਹੁਣ ਜਨਰੇਟਰ ਦਾ ਇੰਤਜ਼ਾਮ ਕਰ ਲਿਆ, 25 ਖੰਭਿਆਂ ਦਾ ਇੰਤਜ਼ਾਮ ਕਰ ਲਿਆ ਬਾਂਸ ਦੇ, ਤੇ 25 ਲਾਈਟਾਂ ਦਾ ਬੰਦੋਬਸਤ ਕਰ ਲਿਆ, ਤੇ ਆਪਣੇ ਨੂੰ ਤਾਂ ਬੰਦੋਬਸਤ ਬੜੇ ਆ, ਬਾਕੀ ਮਾਲਕ ਨੂੰ ਪਤਾ।
ਹੁਣ ਬੋਲਣਾ ਮੈਨੂੰ ਵੀ ਲੋਕਾਂ ਨੇ ਬਹੁਤ ਆ ਜਿਹੜੇ ਚਲੋ ਹੋਰ ਕੋਈ ਪਾਰਟੀਆਂ ਦੇ ਹੁੰਦੇ ਆ, ਪਰ ਮੈਂ ਤਾਂ ਇਹ ਲਿਖਾ ਨਾ ਵੀ 4500 ਕਿੱਲਾ ਸਿੱਧਾ ਸਿੱਧਾ ਰਾਣਾ ਗੁਰਜੀਤ ਨੇ ਡੁੱਬਣੋਂ ਬਚਾਇਆ।
ਦੇਖੋ, ਮੈਂ ਤਾਂ ਅੱਜ ਹੀ ਆਇਆ, ਇਹੀ ਆਉਂਦਾ।
ਸਾਡਾ ਜੋ ਸਹਾਰਾ ਇਹੀ ਆ, ਸ਼ੁਰੂ ਤੋਂ ਲੱਗੇ, ਜਿਸ ਦਿਨ ਤੋਂ ਸ਼ੁਰੂ ਹੋਏ ਇਹ ਆਏ ਜੀ, ਰਾਣਾ ਸਾਹਿਬ ਆਏ ਸਾਡੇ ਕੋਲ।
ਸ਼ੁਰੂ ਤੋਂ ਪਹਿਲਾਂ ਵੀ ਜਦੋਂ ਬੰਨ ਇਹਨਾਂ ਨੇ ਬਣਾਇਆ, ਇਹਨਾਂ ਨੇ ਸ਼ੁਰੂ
ਸ਼ੁਰੂ ਵੀ ਇਹਨਾਂ ਕਰਵਾਇਆ।
23 ਤੋਂ ਲੈ ਕੇ ਸਾਡੇ ਰਾਣਾ ਜੀ ਆਉਂਦੇ ਆ। ਔਰ
ਤੂੰ ਮੈਨੂੰ ਚੜਾ ਕੇ ਨਹੀਂ ਲਿਆਇਆ ਸੀ ਜਦੋਂ ਮੈਂ ਆਉਂਦਾ ਸੀਗਾ ਤੂੰ ਹੈ। ਚਲੋ।
ਅੱਛਾ, ਇੱਕ ਮੈਂ ਹੋਰ ਗੱਲ ਕਹਿਣੀ ਚਾਹੂੰਗਾ ਕਿ ਸਾਡੀ ਤਾਂ ਗੱਲ ਛੱਡ ਦਿਓ ਯਾਰ, ਇਹ ਤਾਂ ਇਹ ਅਸੀਂ ਗੇੜਾ ਮਾਰਨ ਆਉਂਦੇ, ਬਾਕੀ ਕੰਮ ਸਾਰਾ ਇਹੀ ਕਰਦੇ ਆ, ਮਾਲਕ ਕਰਦੀ ਆ, ਬਾਬੇ ਸਾਡੇ ਬੜੀ ਮਦਦ ਕਰਦੇ ਆ। ਹੁਣ ਵੀ ਬਾਬਾ ਸੁੱਖਾ ਸਿੰਘ ਜੀ ਦਾ ਫੋਨ ਸਰਹਾਲੀ ਵਾਲੇ, ਉਹਨਾਂ ਨੇ ਕਿਹਾ ਵੀ ਇੱਥੇ ਫਲ ਅਰਦਾਸ ਕਰੋ ਤੇ ਫਲ ਚੜਾ ਦਿਓ।
ਸਰਹਾਲੀ ਵਾਲੇ ਬਾਬਾ ਜੀ, ਠੀਕ ਆ।
ਤੇ ਫਲ ਹੁਣ ਇੱਥੇ ਕੋਈ ਹੋਰ ਨਹੀਂ ਸੀ, ਇੰਦਰ ਕਿਸੇ ਦੇ ਘਰੇ ਗਿਆ ਤਾਂ ਮੈਂ ਕਿਹਾ ਵੀ ਮੈਂ ਕੇਲੇ ਲੈ ਕੇ ਆਉਣਾ, ਆਪਾਂ ਲੰਚ ਕਰਾਂਗੇ।
ਹਾਂ।
ਤੇ ਇਹ ਕਹਿੰਦਾ ਕੇਲੇ ਨਾਲ ਲਿਆ, ਇੱਥੇ ਮੈਂ ਪੈਸ਼ਨ ਫਰੂਟ ਖਾਧਾ ਇੱਕ ਜ਼ਿਮੀਂਦਾਰ ਦੇ, ਤੇ ਮੈਂ ਕਿਹਾ ਯਾਰ ਅਸੀਂ 10 ਬੰਦੇ ਆ, ਕਹਿੰਦਾ 20 ਲਈ ਆ ਜਾਊਗਾ।
ਹਾਂ। ਹਾਂ।
ਤੇ ਉਹ ਜਿਹੜਾ ਪੈਸ਼ਨ ਫਰੂਟ ਸੀ ਫਿਰ ਉਹ ਖਾਣ ਲਈ ਜਿਹੜਾ ਲਿਆਂਦਾ ਸੀ ਉਹ ਭੇਟਾ ਕਰ ਦਿੱਤਾ ਬਾਬਾ ਸੁੱਖਾ ਸਿੰਘ ਜੀ ਦੀ ਕਹਿਣ ਨਾਲ। ਕਿ ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕੱਲ ਰਾਤ ਜਿੱਦਾਂ ਕਿਸੇ ਦੇ ਵੀ ਖੇਤ ਚੋਂ ਮਿੱਟੀ ਪੱਟ ਰਹੇ ਨਾ, ਇੱਕ ਬੰਦਾ ਅੜ ਗਿਆ ਤੇ ਇਹਨਾਂ ਨੂੰ ਲੋੜ ਸੀ ਉਸ ਕਿੱਲੇ ਦੀ, ਇਹਨਾਂ ਨੇ 20 ਲੱਖ ਰੁਪਏ ਨੂੰ ਰਾਤ ਰਾਤ ਲਿਆ। ਮੰਨ ਸਕਦੇ ਹੋ? ਨਗਦ ਪੈਸੇ ਦੇ ਕੇ
ਜਿਹੜਾ ਜ਼ਿਮੀਂਦਾਰ ਅੜਿਆ ਸੀ ਉਹਦੇ ਨਾਲ 20 ਲੱਖ ਦਾ ਕਿੱਲਾ ਉਹ ਕੋਲ ਮੁੱਲ ਲੈ ਲਿਆ ਰਾਤ ਰਾਤ ਹੀ ਉਹਨਾਂ ਕਰਕੇ ਗੱਲ।
ਸਾਰਿਆਂ ਨੂੰ। ਮਤਲਬ ਸਾਡੀ ਕਮੇਟੀ ਆ, ਮੋਤਬਰ ਨੇ, ਬੜੇ ਦਲੇਰ ਨੇ, ਉਹ ਸਾਰੇ ਆਪਸ 'ਚ ਇੱਕ ਦੂਜੇ ਨੂੰ ਜੋ ਇੱਕ ਕਹਦੇ ਦੂਜਾ ਕਰ ਦਿੰਦਾ।
ਹਾਂਜੀ,
ਉਹਨੇ ਕਿਹਾ ਵੀ ਕਿੱਲਾ ਲੈਣਾ, ਕਹਿੰਦੇ ਲੈ ਲਾ, 20 ਲੱਖ ਰੁਪਈਆ ਦੇ ਦੇ ਕੇ ਰਾਤੋਂ ਰਾਤ ਕਿੱਲਾ ਲੈ ਲਿਆ। ਹੁਣ ਉਹ ਕਿੱਲੇ 'ਚ ਅਸੀਂ
ਇਹ ਬੰਨ ਉੱਥੋਂ ਨਹੀਂ ਵੱਜਣਾ ਹੁਣ ਜਿਹੜਾ ਮੁੱਲ ਲਿਆ
ਨਵਾਂ ਬੰਨ।
ਆ ਜ਼ਮੀਨ ਮੁੱਲ ਲਈ ਹੈ ਜੀ ਸਾਰੀ 20 ਲੱਖ। ਅੱਜ ਜਿੱਥੇ ਜਿੱਥੇ ਉਹ ਮਸ਼ੀਨ ਜਾ ਰਹੀ ਹੈ ਉੱਥੋਂ ਲੈ ਕੇ ਉਹ ਐਂਡ ਤੰਬੂ ਤੱਕ ਇਹ ਮੁੱਲ ਲਈ ਹੈ ਜੀ।
ਜਿੱਥੇ ਗੱਟੇ ਗੱਟੇ ਲੱਗੇ ਵੇ ਆ। ਅੱਛਾ, ਇਹ ਜਿਹੜੀ ਥਾਂ ਨੂੰ ਦਰਿਆ ਕਾਟ ਕਰਦਾ, ਤੁਸੀਂ ਕਹਿੰਦੇ ਹੋ ਵੀ ਉਹ ਥਾਂ ਤੋਂ ਹੀ ਅਸੀਂ ਸਿੱਧਾ ਕਰ ਦੇਣਾ।
ਹਾਂਜੀ ਹਾਂਜੀ,
ਸਿੱਧਾ ਕਰ ਦੇਣਾ।
ਪੱਟੀ ਇਹਨਾਂ ਨੇ ਇੱਕ ਕਿੱਲੇ ਦੀ ਲੈ ਲਈ, ਅਖੀਰ ਤੇ ਇੱਕ ਕਿੱਲਾ ਬਣ ਜਾਏਗਾ ਤੇ ਉਹ ਲੋਕਾਂ ਨੂੰ ਫਿਰ ਅੱਗੇ ਪਿੱਛੇ ਕਰ ਲੈਣਗੇ ਕਿ ਯਾਰ ਉਹਦਾ ਕਿੱਲਾ ਲੈ ਲਿਆ, ਤੁਹਾਨੂੰ ਵੰਡ ਦਿੰਦੇ ਆ, ਸਾਰਿਆਂ ਨੂੰ ਕਾਟ ਲਾ ਦੇਣਗੇ ਜੇ ਫਾਲਤੂ ਹੋਇਆ।
ਹਾਂ,
ਤੇ 20 ਲੱਖ ਰੁਪਏ ਇਹਨਾਂ ਨੇ ਲਾਤਾ ਰਾਤ ਰਾਤ।
ਤੁਹਾਨੂੰ ਬਈ ਸਾਰੇ ਤੁਸੀਂ ਤੁਹਾਡਾ ਇੱਕ ਗੱਲ ਕਹਾਂ, ਇਸ ਖਿੱਤੇ ਨੂੰ ਨਾ ਸੱਚੀ ਬਾਬੇ ਨਾਨਕ ਦੀ ਬਰਕਤ ਇਹੋ ਜਿਹੀ ਆ ਵੀ ਇਹ ਜਿਹੜਾ ਵੀ ਕੁਝ ਕਰਨ ਲੱਗਦੇ ਆ, ਇਹ ਸੱਚੀ ਉਹਦੇ ਚ ਬਹੁਤ ਹੀ ਸ਼ੋਭਾ ਵੀ ਖੱਟਦੇ ਆ ਤੇ ਭਲਾ ਵੀ ਕਰਦੇ ਆ। ਇਹ ਕਮਾਲ ਆ ਇੱਥੋਂ ਦੇ ਲੋਕਾਂ ਦੀ ਯਾਰ, ਇਸ ਮਿੱਟੀ ਨੂੰ ਬਰਕਤ ਆ। ਧੰਨਵਾਦ ਸਾਰਿਆਂ ਦਾ। ਤੇ ਮੇਰੇ ਲਈ ਉਹ ਹਰ ਇੱਕ ਬੰਦਾ ਯਾਰ ਜਿਹੜਾ ਇਸ ਦਰਿਆ 'ਚ ਆਇਆ, ਜਿਹੜੇ ਆ ਇੱਥੋਂ ਇੱਥੋਂ ਤੱਕ ਖੁੱਚਾਂ ਤੱਕ ਧਸੇ ਪਏ ਆ, ਸਾਡੇ ਵਾਲੇ ਪਾਸੇ ਖੁੱਚਾਂ ਕਹਿੰਦੇ ਆ ਆਹ ਚੀਜ਼ ਨੂੰ।
ਕੋਈ ਤੁਹਾਡੇ ਵੀ ਖੁੱਚਾਂ ਕਹਿੰਦੇ ਆ। ਮੈਂ ਕਈ ਗੱਲਾਂ, ਹੁਣ ਤੁਸੀਂ ਉਹਨੂੰ ਕੱਟਾ ਕਹਿੰਦੇ ਸੀ, ਮੈਂ ਗੱਟਾ ਕਹਿੰਦਾ ਸੀ, ਹਨਾ, ਐਂ ਥੋੜਾ ਫਰਕ ਪੈ ਜਾਂਦਾ। ਤਾਂ ਧੰਨਵਾਦ ਤੁਹਾਡਾ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ ਯਾਰ। ਬਿਲਕੁਲ ਕੋਈ ਚੰਗਾ ਕਰਦਾ ਸਾਨੂੰ ਚੰਗਾ ਕਹਿਣਾ ਚਾਹੀਦਾ ਤੇ ਜਿਹੜੇ ਲੱਗੇ ਪਏ ਆ ਯੋਧੇ, ਇਹਨਾਂ ਦਾ ਹੌਸਲਾ ਵੀ ਵਧਾਉਣਾ ਚਾਹੀਦਾ। Thank you.